Sirhind Canal feeder ਜਿਹੜੀ ਨਹਿਰ ਹੈ, ਚੌੜੇ ਕਰਨ ਦਾ ਕੰਮ ਚੱਲ ਰਿਹਾ ਹੈ, ਜਿਹਦੇ ਆਸੇ-ਪਾਸੇ ਸਾਡਾ ਜਿਹੜਾ ਕੁਝ ਗਿਣਤੀ ਦਾ ਜੰਗਲ ਬਚਿਆ ਹੋਇਆ ਲੁਧਿਆਣੇ ਦਾ, ਉਹ ਹੈਗਾ ਹੈ। ਤੇ ਉਹਦਾ ਕੀ ਘਾਣ ਕਰ ਰਹੇ ਹੈ ਇਰੀਗੇਸ਼ਨ ਡਿਪਾਰਟਮੈਂਟ ਵਾਲੇ ਤੇ ਫੋਰੈਸਟ ਡਿਪਾਰਟਮੈਂਟ ਵੱਲੋਂ ਕੋਈ ਬਣਦੀ ਸਹੀ ਤਰੀਕੇ ਨਾਲ ਕਾਰਵਾਈ ਨਹੀਂ ਕੀਤੀ ਜਾ ਰਹੀ। ਤੁਸੀਂ ਆਹ ਦੇਖ ਸਕਦੇ ਹੋ, ਇਹ ਕਹਿੰਦੇ ਆ ਜੀ ਕਿ ਸਾਡੇ ਦਰਖਤ ਕਈ ਨਾ ਵਿੱਚ ਨਹਿਰ 'ਚ ਟੁੱਟ ਕੇ ਆਉਂਦੇ ਪੁਰਾਣੇ। ਹੁਣ ਆਹ ਪੁਰਾਣੇ ਨਜ਼ਰ ਆ ਰਹੇ ਨੇ ਜੀ, ਜਿਨ੍ਹਾਂ ਦੀਆਂ ਪੱਤੀਆਂ ਹਰੀਆਂ ਪਈਆਂ ਹਜੇ। ਇੱਥੋਂ ਸ਼ੁਰੂਆਤ ਕਰਦੇ ਹਾਂ। ਤੁਹਾਨੂੰ ਅਸੀਂ ਕਰੀਬ 200-300 ਮੀਟਰ ਦਾ ਸਟ੍ਰੈਚ ਅਸੀਂ ਪੈਦਲ ਚੱਲੇ ਹਾਂ ਤੇ ਇੱਥੇ ਸਾਨੂੰ ਕਈ ਦਰਖਤ, ਮਤਲਬ ਘੱਟੋ ਘੱਟ 20-25 ਦਰਖਤ ਤਾਂ ਸਾਨੂੰ ਜਿਹੜੇ ਕਿ ਹੁਣੇ ਪਿਛਲੇ ਕੁਝ ਦਿਨਾਂ 'ਚ ਵੱਢੇ ਗਏ ਨੇ, ਉਹ ਨਜ਼ਰ ਆ ਗਏ ਨੇ। ਆਹ ਦੋ ਦਰਖਤ ਆਹ ਪਏ ਨੇ, ਇੱਕ ਪਹਿਲੇ ਦਿਖਾਤਾ ਤੁਹਾਨੂੰ। ਇਹ ਸਾਡਾ ਜੰਗਲ ਹੈ ਜਿੱਥੇ ਅਸੀਂ ਅੰਦਰ ਚੱਲ ਰਹੇ ਹਾਂ, ਨਹਿਰ ਦੇ ਨਾਲ ਨਾਲ ਜੰਗਲ ਹੈ। ਤੁਹਾਨੂੰ ਇੱਕ ਬਹੁਤ ਵੱਡਾ ਦਰਖਤ ਦਿਖਾਉਂਦੇ ਹਾਂ ਨਾਲ ਜਿਹੜਾ, ਉਹ ਵੀ ਵੱਢਿਆ ਗਿਆ ਹੈ। ਤੇ ਕਈ ਦਰਖਤ ਤਾਂ ਇਹਨਾਂ ਨੇ ਮਿੱਟੀ 'ਚ ਦੱਬੇ ਹੋਏ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਜੇ ਨਜ਼ਰ ਆ ਗਿਆ ਕਲੀਅਰ, ਕਿਉਂਕਿ ਇੱਥੇ ਕੋਈ ਸਿਗਨਲ ਦੀ ਪ੍ਰੋਬਲਮ ਹੈ। ਆਹ ਤੁਸੀਂ ਦੇਖ ਸਕਦੇ ਹੋ ਕਿ ਥੱਲੇ ਕਿੰਨਾ ਕੁ ਦਰਖਤ ਪਿਆ ਹੈ। ਜਿਹੜੀ ਪੱਤੀਆਂ ਵੀ ਜਿਹੜੀਆਂ ਹੈਗੀਆਂ ਅਜੇ ਹਰੀਆਂ ਹੀ ਨੇ। ਆਹ ਝਾੜ ਇਹਨਾਂ ਦੇ ਗਿਰੇ ਪਏ ਨੇ। ਤੇ ਹਾਂਜੀ, ਆਹ ਤੁਸੀਂ ਮੁੱਢ ਦੇਖ ਸਕਦੇ ਹੋ ਕਿ ਜਿਹੜੇ ਇਹਨਾਂ ਨੇ ਵੱਢ ਕੇ ਛੱਡੇ ਹੋਏ ਨੇ ਇੱਥੇ, ਜਿਹਦੀ ਮਿੱਟੀ ਤਾਜ਼ੀ ਹੈ। ਆਹ ਮਿੱਟੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਨੇ ਦਰਖਤ ਨੂੰ ਵੱਢ ਕੇ ਕੋਈ ਮਿੱਟੀ 'ਚ ਦੱਬਤਾ, ਕੋਈ ਇੱਧਰ ਉੱਧਰ ਕਰਤਾ। ਆਹ ਪਿਆ ਹੈ ਕੁਛ ਹਿੱਸਾ ਇਹਦਾ। ਮਸ਼ੀਨਾਂ ਨਾਲ ਇਹਨਾਂ ਨੇ JCB, ਪੋਕਲੇਨ, ਜੋ ਇਹਨਾਂ ਨੂੰ ਲੱਗਦਾ ਸੀ। ਆਹ ਰਿਹਾ ਜੀ, ਦੇਖੋ, ਤਾਜ਼ਾ ਵੱਢਿਆ ਗਿਆ। ਨਹਿਰ ਦੀ ਚੌੜਾਈ ਦੇ ਅਸੀਂ ਖਿਲਾਫ ਨਹੀਂ ਹੈਗੇ, ਲੇਕਿਨ ਜਿਹੜਾ ਵਾਤਾਵਰਨ ਦਾ ਘਾਣ ਕਰ ਰਹੇ ਨੇ, ਇੱਕੋ ਦਮ ਇਹਨਾਂ ਨੂੰ ਸੁੱਝਿਆ ਕਿ ਅਸੀਂ ਸੜਕ ਨਹਿਰ ਚੌੜੀ ਕਰਨੀ ਹੈ। 12,000 ਕਿਊਸੈਕ ਦੀ ਸ਼ਾਇਦ ਕਪੈਸਿਟੀ ਹੈ, ਉਹਨੂੰ 15,000 ਕਰਨ ਜਾ ਰਹੇ ਨੇ। ਆਹ ਤੁਸੀਂ ਦਰਖਤ ਦੇਖੋ ਤੁਸੀਂ ਹੁਣ, ਇਹਦੇ ਬਾਰੇ ਫੋਰੈਸਟ ਡਿਪਾਰਟਮੈਂਟ ਤੇ ਇਰੀਗੇਸ਼ਨ ਡਿਪਾਰਟਮੈਂਟ ਦਾ ਕੀ ਕਹਿਣਾ ਹੈ? ਕੀ ਇਹ ਕਤਲ ਨਹੀਂ ਹੈ? ਇਹਦੇ ਨਾਲ ਇੱਕ ਹੋਰ ਪਿਆ ਮੁੱਢ, ਉਹਦੀ ਜੜ੍ਹਾਂ 'ਚ ਇਹਨਾਂ ਨੇ ਮਿੱਟੀ ਮੁੱਟੀ ਇਹਦੀ ਜਿਹੜੀ ਸਾਫ਼ ਕੀਤੀ ਹੋਈ ਹੈ, ਪਰ ਹੈ ਅੱਗੋਂ ਦੀ ਹਰਾ ਲੱਗ ਰਿਹਾ ਪੂਰਾ। ਆਹ ਦਰਖਤ ਤੁਸੀਂ ਦੇਖੋ ਕਿ ਇਹਨਾਂ ਨੇ ਵੱਢ ਕੇ ਇੱਧਰ ਸੱਟਿਆ ਹੋਇਆ ਹੈ। ਜਿਹੜੇ ਸਾਡੇ ਨੇਟਿਵ ਟਰੀਜ਼ ਨੇ, ਉਹਨਾਂ ਦਾ ਇਹਨਾਂ ਨੇ ਕੀ ਘਾਣ ਕੀਤਾ ਹੈ, ਉਹਦੇ ਬਾਰੇ ਤੁਸੀਂ ਦੇਖ ਸਕਦੇ ਹੋ ਕਿ ਇਹ ਦਰਖਤ ਜਿਹੜਾ, ਜਿਹਦੀ ਕੀਮਤ ਸ਼ਾਇਦ ਲੱਖਾਂ 'ਚ ਹੋਏਗੀ, ਤੇ ਕਿੰਨੀ ਆਕਸੀਜਨ ਦਿੰਦਾ ਹੋਏਗਾ ਸਾਡੇ ਵਾਤਾਵਰਨ ਲਈ, ਸਾਡੇ ਲਈ, ਤੇ ਇਹਦਾ ਇਹਨਾਂ ਨੇ ਕੀ ਹਾਲ ਕਰਤਾ।
ਇਸ ਤੋਂ ਇਲਾਵਾ ਪਿੱਛੇ ਅਸੀਂ ਹੋਰ ਚੱਲਦੇ ਹਾਂ। ਅਸੀਂ ਅੱਗੋਂ ਦੀ ਵਾਪਸ ਨੂੰ ਜਾ ਰਹੇ ਹਾਂ। ਪਹਿਲੇ ਇੰਸਪੈਕਸ਼ਨ ਕਰ ਚੁੱਕੇ ਹਾਂ ਅਸੀਂ, ਸਾਰੀ ਫੋਟੋਗ੍ਰਾਫਸ ਹੋ ਚੁੱਕੀਆਂ, ਜਿਹਦਾ ਕਿ ਕੇਸ ਅਸੀਂ NGT ਦੇ ਵਿੱਚ ਅੱਜ ਦੇ ਵਿੱਚ ਲਗਾਉਣ ਜਾ ਰਹੇ ਹਾਂ ਕਿ ਬਿਨਾਂ ਪਰਮਿਸ਼ਨ ਦੇ ਜਿਹੜੇ ਦਰਖਤ ਵੱਢੇ ਗਏ ਨੇ, ਉਹਦੇ ਵਿੱਚ ਕੀ ਕਾਰਵਾਈ ਹੋਈ ਹੈ। ਉਹਨੂੰ ਲੈ ਕੇ ਫੋਰੈਸਟ ਡਿਪਾਰਟਮੈਂਟ ਇਹ ਕਹਿ ਰਿਹਾ ਜੀ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਰਿਟਨ ਕੰਪਲੇਂਟ ਦੇ ਦਿੱਤੀ ਹੈ ਤੇ ਉਹਦੇ ਤੇ ਪੁਲਿਸ ਨੇ ਕੋਈ ਪਰਚਾ ਦਰਜ ਨਹੀਂ ਕੀਤਾ। ਤੁਹਾਨੂੰ ਇਹ ਵੀ ਦੱਸ ਦਈਏ, ਹੁਣੇ ਥੋੜ੍ਹੀ ਦੇਰ ਪਹਿਲੇ ਲਾਈਵ ਹੋਏ ਸੀ, ਇਹਨਾਂ ਨੇ ਬੈਚਿੰਗ ਪਲਾਂਟ ਜੰਗਲਾਤ ਦੀ ਜ਼ਮੀਨ ਦੇ ਉੱਤੇ ਲਗਾਏ ਹੋਏ ਨੇ। ਇੱਕ ਨਹੀਂ ਹੈ, ਸਾਨੂੰ ਤਿੰਨ ਨਜ਼ਰ ਆਏ ਨੇ ਇਕੱਠੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਛੋਟੇ ਟਾਹਣੀਆਂ ਤਾਂ ਹੈਗੀਆਂ ਹੀ ਨੇ, ਉਹ ਕਿਸੇ ਰੁੱਖ ਦੀਆਂ ਹੀ ਹੋਣਗੀਆਂ। ਆਹ ਪੁਰਾਣਾ ਆਇਆ ਹੋਇਆ, ਲੇਕਿਨ ਆਹ ਜਿਹੜਾ ਤਾਜ਼ਾ ਪਿਆ ਹੈ, ਮਿੱਟੀ 'ਚੋਂ ਪੱਟਿਆ ਹੋਇਆ ਹੈ। ਇਸ ਤੋਂ ਇਲਾਵਾ ਵੀ ਤੁਹਾਨੂੰ ਕੁਝ ਦਿਖਾ ਦਈਏ। ਆਹ ਇਹਦੇ ਥੱਲੇ ਕਿੰਨੇ ਕੁ ਮੁੱਢ ਦੱਬੇ ਹੋਏ ਨੇ, ਕੀ ਕੀਤਾ ਹੋਇਆ ਇਹਨਾਂ ਨੇ, ਇਹ ਦੇਖਣ ਦੀ ਗੱਲ ਹੈ। ਆਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਤਾਜ਼ਾ ਦਰਖਤ ਹੈ ਇਹ।
ਆਹ ਵੀ ਤਾਜ਼ੇ ਨੇ ਜੀ।
ਆਹ ਇਹਦੇ ਵਿੱਚ ਵਿੱਚ ਆਹ ਪੱਤੀਆਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਟੁੱਟੀਆਂ ਹੋਈਆਂ, ਇਹਦੀਆਂ ਹੀ ਅੰਦਰੋਂ ਹੀ ਆ ਰਹੀਆਂ। ਮਤਲਬ 5, 10, 15 ਦਰਖਤ ਨਹੀਂ ਹੋਣਗੇ ਘੱਟੋ ਘੱਟ, ਮਤਲਬ ਸੈਂਕੜਾਂ ਦੀ ਗਿਣਤੀ ਦੇ ਵਿੱਚ। ਇਹ ਅਸੀਂ ਸਿਰਫ ਇਹ ਸਟ੍ਰੈਚ 300 ਮੀਟਰ ਦਾ ਹੋਏਗਾ ਕਰੀਬ। ਆਹ ਤੁਸੀਂ ਦਰਖਤ ਦੇਖ ਸਕਦੇ ਹੋ, ਜਿਸ ਤਰ੍ਹਾਂ ਇੱਕ ਉਹ ਵੱਡਾ ਦਰਖਤ ਸੀ, ਉਸ ਤਰ੍ਹਾਂ ਹੀ ਇੱਥੇ ਹਾਲ ਨੇ। ਆਹ ਦੇਖੋ ਤੁਸੀਂ, ਇਹ ਕੋਈ ਕਹਿ ਸਕਦਾ ਕਿ ਜੀ ਇਹ ਕੋਈ ਪੁਰਾਣਾ ਦਰਖਤ ਹੋਏਗਾ? ਇਹਦੇ ਉੱਪਰ ਜਿਹੜਾ ਹੈਗਾ ਸਰਫੇਸ ਇਹਦਾ, ਪੂਰੀ ਤਾਜ਼ੀ ਛੱਲ ਹੈ, ਗਿੱਲੀ ਪਈ ਹੈ।
ਛੱਲ ਤਾਜ਼ੀ ਪਈ ਹੈ ਜੀ।
ਇਹ ਇੱਥੋਂ ਹੀ ਇਹਨਾਂ ਨੇ ਆਹ ਜੜ੍ਹਾਂ ਇਹਦੀਆਂ ਹੈਗੀਆਂ ਵਿੱਚ ਕਾਫੀ ਫੈਲੀਆਂ ਹੋਣਗੀਆਂ। ਤੇ ਕੁਝ ਲੋਕ ਇਹ ਕਹਿੰਦੇ ਨੇ ਜੀ ਕਿ ਅਸੀਂ ਨਹਿਰ ਚੌੜੀ ਕਰਨ ਦੇ ਹੱਕ 'ਚ ਨਹੀਂ ਹੈਗੇ। ਨਹਿਰ ਚੌੜੀ ਕਰੋ, ਨਹਿਰ ਦੇ ਵਿੱਚ ਜਿਹੜਾ ਪਾਣੀ ਹੈਗਾ ਪੰਜਾਬ ਨੂੰ ਮਿਲੇ। ਪਰ ਅਸੀਂ ਮਤਲਬ ਪਬਲਿਕ ਐਕਸ਼ਨ ਕਮੇਟੀ ਦਾ ਜਿਹੜੀ ਸਾਈਡ ਲਾਈਨਿੰਗ ਹੈ, ਜਿਹੜੀ ਕੰਕਰੀਟ ਕਰ ਰਹੇ ਨੇ ਸਾਈਡ ਤੇ ਵੀ, ਉਹਦੇ ਵੀ ਖਿਲਾਫ ਹੈ, ਕਿਉਂਕਿ ਦਰਖਤਾਂ ਦਾ ਜਿਹੜੀ ਜੜ੍ਹਾਂ ਹੈਗੀਆਂ, ਉਹ ਪਾਣੀ ਨੂੰ ਜ਼ਮੀਨ ਦੇ ਵਿੱਚ ਭੇਜਣ ਲਈ ਮਦਦ ਕਰਦੀਆਂ, ਰੀਚਾਰਜ ਕਰਨ ਦੇ ਕੰਮ ਆਉਂਦਾ ਹੈ। ਪਾਣੀ ਜਲਦੀ ਰੀਚਾਰਜ ਹੁੰਦਾ ਹੈ। ਇੱਕ ਪਾਸੇ ਅਸੀਂ ਰੌਲਾ ਪਾਇਆ ਹੈ ਕਿ ਸਾਡੇ ਪੰਜਾਬ ਦਾ ਪਾਣੀ, ਜ਼ਮੀਨੀ ਪਾਣੀ ਜਿਹੜਾ ਹੈ, ਧਰਤੀ ਹੇਠਲਾ ਪਾਣੀ, ਉਹ ਨੀਚੇ ਚਲਾ ਗਿਆ। ਦੂਜੇ ਪਾਸੇ ਅਸੀਂ ਆਪਣੀ ਨਹਿਰਾਂ ਨੂੰ ਪੱਕੀਆਂ ਕਰਨ ਤੇ ਲੱਗੇ ਹੋਏ ਹਾਂ, ਸੂਏ ਪੱਕੇ ਕਰਤੇ। ਆਹ ਲਓ ਜੀ, ਹੁਣ ਇਸ ਤੋਂ ਹਰਾ ਦਰਖਤ ਕੀ ਚਾਹੀਦਾ? ਇੱਕ, ਦੋ, ਤਿੰਨ। ਆਹ ਮਿੱਟੀ ਵੀ ਨਾਲ ਪੂਰੀ ਜੜ੍ਹਾਂ 'ਚ ਹੈ, ਅੰਦਰ ਵੀ ਇੱਕ ਪਿਆ, ਚਾਰ।
ਆਹ ਲਓ, ਪੂਰਾ ਹਰਾ ਦਰਖਤ ਹੈ। ਆਹ ਮਿੱਟੀ ਇਹਦੀ, ਜੇ ਜੜ੍ਹਾਂ 'ਚ ਇੱਦਾਂ ਮਿੱਟੀ ਹੈਗੀ ਹੈ, ਇਹਦਾ ਸਾਫ਼ ਪਤਾ ਲੱਗਦਾ ਹੈ ਕਿ ਇਹ ਤਾਜ਼ੇ ਦਰਖਤ ਵੱਢੇ ਗਏ ਨੇ ਪੂਰੀਆਂ। ਆਹ ਲਓ, ਦਰਖਤ ਸਾਰਾ ਇਹ ਇੱਕ ਇਹਨਾਂ ਨੇ ਪੂਰਾ ਗਿਰਾ ਹੀ ਦਿੱਤਾ। ਆਹ ਦਰਖਤ ਜਿਹੜਾ ਹੈਗਾ ਇਹਦੇ ਨਾਲ, ਆਹ ਲਓ, ਆਹ ਰੰਗ ਹੈ ਜੀ।
ਤਾਜ਼ੀ ਛੱਲ ਆ ਜੀ।
ਤੇ ਆਹ ਬਾਹਰੋਂ ਦੇਖੋ ਤੁਸੀਂ, ਇਹ ਕੋਈ ਨਹਿਰ ਦੇ ਵਿੱਚੋਂ ਦਰਖਤ ਨਹੀਂ ਕੱਢੇ ਹੋਏ ਜਿਹੜੇ ਪੁਰਾਣੇ ਪਿੱਛੋਂ ਟੁੱਟ ਕੇ ਆਂਦੇ ਹੋਣ। ਇੱਥੇ ਦੇ ਹੀ ਦਰਖਤ ਪੱਟੇ ਗਏ ਨੇ। ਸਾਡੀ ਟੀਮ ਇਸ ਟਾਈਮ ਸਾਹਮਣੇ ਖੜ੍ਹੀ ਹੈ ਤੇ ਇੱਥੇ ਹੀ ਤੁਸੀਂ ਲਗਾਓ ਕਿ ਆਹ ਦਰਖਤ ਕਿੰਨੇ ਕੁ ਪਏ ਨੇ। ਇੰਨੇ ਸਟ੍ਰੈਚ ਦੇ ਵਿੱਚ ਵਿੱਚ ਹੀ ਤੁਹਾਨੂੰ 15-20 ਦਰਖਤ ਅਸੀਂ ਦਿਖਾਤੇ ਹੈ ਤੇ ਇਹ ਸਟ੍ਰੈਚ ਕਈ ਕਿਲੋਮੀਟਰ ਤੱਕ ਜਾਂਦਾ ਹੈ। ਜੇ ਆਪਾਂ ਗੱਲ ਕਰੀਏ ਤਾਂ ਰੋਪੜ ਤੱਕ ਦਾ ਪ੍ਰੋਜੈਕਟ ਹੈਗਾ ਹੈ ਤੇ ਰੋਪੜ ਦੇ ਪ੍ਰੋਜੈਕਟ ਤੱਕ ਦਾ ਹਾਲ ਤੁਸੀਂ ਸੋਚ ਸਕਦੇ ਹੋ ਕਿ ਇਰੀਗੇਸ਼ਨ ਡਿਪਾਰਟਮੈਂਟ ਨੇ ਕੀ ਹਾਲ ਕੀਤਾ ਹੋਏਗਾ। ਆਹ ਇਹਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਲਾਈਨਿੰਗ ਦਾ, ਮਸ਼ੀਨਾਂ ਲੱਗੀਆਂ ਹੋਈਆਂ। ਤੁਸੀਂ ਸਾਈਡ ਤੇ ਲਾਈਨਿੰਗ ਜੇ ਕਰਨੀ ਵੀ ਸੀਗੀ, ਐਟਲੀਸਟ ਤੁਸੀਂ ਬ੍ਰਿਕ ਲਾਈਨਿੰਗ ਕਰ ਦਿੰਦੇ, ਕੰਕਰੀਟ ਦੀ ਕਿਉਂ ਕਰ ਰਹੇ ਹੋ? ਐਟਲੀਸਟ ਬ੍ਰਿਕ ਦੇ ਵਿੱਚੋਂ ਪਾਣੀ ਅੰਦਰ ਜਾਂਦਾ, ਕੋਈ ਸਾਡਾ ਜ਼ਮੀਨ ਦਾ ਵੀ ਤਾਂ ਹੱਕ ਹੈ। ਇਹ ਜਿਹੜਾ ਨਹਿਰੀ ਪਾਣੀ ਹੈ, ਅਲਟੀਮੇਟਲੀ ਹੈ ਤਾਂ ਸਾਡੇ ਸਤਲੁਜ ਦਾ ਹੀ। ਜਦ ਤੱਕ ਸਤਲੁਜ ਦੇ ਵਿੱਚ ਪਾਣੀ ਹੁੰਦਾ ਸੀ ਤੇ ਜ਼ਮੀਨ ਦਾ ਪਾਣੀ ਬਿਲਕੁਲ ਸਹੀ ਸੀ। ਜਿੱਦਾਂ ਜਿੱਦਾਂ ਨਹਿਰਾਂ ਨਿਕਲਦੀਆਂ ਗਈਆਂ, ਨਹਿਰਾਂ ਪੱਕੀਆਂ ਹੁੰਦੀਆਂ ਗਈਆਂ, ਉੱਦਾਂ ਸਾਡਾ ਜਿਹੜਾ ਜ਼ਮੀਨ ਦਾ ਪਾਣੀ ਹੈ, ਉਹ ਹੇਠਾਂ ਗਿਰਦਾ ਗਿਆ। ਕੀ ਸਾਡੇ ਜ਼ਮੀਨ ਨੂੰ, ਪੰਜਾਬ ਦੀ ਜ਼ਮੀਨ ਨੂੰ ਸਾਡੇ ਦਰਿਆਵਾਂ ਦੇ ਪਾਣੀ ਦਾ ਕੋਈ ਹੱਕ ਨਹੀਂ ਹੈ? ਕਿੱਥੇ? ਕਿੱਥੇ ਹੈ? ਹੁਣੇ ਪਤਾ ਲੱਗਿਆ ਕਿ ਅੱਗੇ ਮਸ਼ੀਨਾਂ ਕਰਕੇ ਸਾਡੀ ਵਾਈਲਡ ਲਾਈਫ ਨੂੰ ਜਿਹੜਾ ਨੁਕਸਾਨ ਹੋਇਆ ਹੈ ਕਿ ਸੱਪ ਮਰਿਆ ਹੋਇਆ ਇੱਥੇ। ਆਹ ਲਓ ਜੀ, ਆ ਰਿਹਾ ਜੀ, ਆ ਰਿਹਾ।
ਆਹ ਦੇਖੋ ਜੀ।
ਇਹ ਤਾਂ ਕੋਬਰਾ ਹੀ ਲੱਗ ਰਿਹਾ ਜੀ।
ਇਹ ਇੰਡੀਅਨ ਰੈਟ ਸਨੇਕ ਹੈ।
ਰੈਟ ਸਨੇਕ, ਠੀਕ ਹੈ।
ਉਹ ਉਹਦੀ ਲਾਸ਼ ਹੈ, ਅੱਧਾ ਉੱਥੇ ਪਿਆ ਤੇ ਅੱਧਾ ਇੱਥੇ ਹੈ।
ਪਿਆ ਜੀ। ਇਹ ਮਸ਼ੀਨਾਂ ਨੇ।
ਸ਼ਰੇਆਮ ਮਸ਼ੀਨਾਂ ਇੱਥੇ ਕਤਲੇਆਮ ਕਰ ਰਹੀਆਂ ਨੇ ਸਾਡੀ ਬਾਇਓਡਾਇਵਰਸਿਟੀ ਦਾ। ਇਹ ਕਿੱਥੇ ਜਾਣਗੇ?
ਵਾਈਲਡ ਲਾਈਫ ਦਾ ਵਾਈਲਡ ਲਾਈਫ ਦਾ ਕਿੰਨਾ ਨੁਕਸਾਨ ਹੋਇਆ, ਅਸੀਂ ਇਹ ਕੰਪਲੇਂਟ ਫੋਰੈਸਟ ਡਿਪਾਰਟਮੈਂਟ ਨੂੰ ਵੀ ਕੀਤੀ ਹੈ।
ਕਿੱਥੇ ਜਾਏਗੀ?
ਡਿਫਰੈਂਟ ਹੈ ਕਿ ਸੇਮ ਹੈ ਜੀ?
ਸੇਮ ਹੈ ਜੀ, ਰੈਟ ਸਨੇਕ। ਉਹਨੂੰ ਛੂਹਿਓ ਨਾ ਜੀ।
ਟੱਚ ਨਾ ਕਰਿਓ ਪਲੀਜ਼। ਆ ਜਾਓ ਤੁਸੀਂ, ਆ ਜਾਓ। ਗੁਰਪ੍ਰੀਤ ਜੀ, ਰਹਿਣ ਦਿਓ।
ਇਹ ਡਿਫਰੈਂਟ ਲੱਗ ਰਿਹਾ, ਉਹ ਜ਼ਿਆਦਾ ਮੋਟਾ ਹੈ, ਪਤਲਾ ਇਸ ਤਰ੍ਹਾਂ।
ਨਹੀਂ ਨਹੀਂ, ਆ ਜਾਓ, ਆ ਜਾਓ, ਕੋਈ ਨਹੀਂ, ਇਹ ਫੋਟੋਗ੍ਰਾਫ ਲੈ ਲਓ, ਇਹਦੀ GPS location ਦਾ ਫੋਟੋਗ੍ਰਾਫ ਲੈ ਲਓ। ਹੁਣ ਆਹ ਤੁਸੀਂ ਦੇਖ ਸਕਦੇ ਹੋ ਕਿ ਵਾਈਲਡ ਲਾਈਫ ਦਾ ਕੀ ਨੁਕਸਾਨ ਹੋ ਰਿਹਾ ਹੈ, ਕਿ ਜੰਗਲਾਂ ਦੇ ਵਿੱਚ ਜੇ ਮਸ਼ੀਨਾਂ ਚੱਲਣਗੀਆਂ, ਜੰਗਲਾਂ ਦੇ ਵਿੱਚ ਜੇ ਬੈਚਿੰਗ ਪਲਾਂਟ ਲੱਗਣਗੇ, ਤੇ ਸਾਡੇ ਪੰਜਾਬ ਦੇ ਜੰਗਲ ਦਾ, ਵਾਤਾਵਰਨ ਦਾ ਕੀ ਹਾਲ ਹੋਏਗਾ। ਆਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਕਿਸ ਤਰ੍ਹਾਂ ਦਰਖਤ ਸੱਟੇ ਪਏ ਹੈ। ਬਾਕੀ ਗੱਲਬਾਤ ਸਾਡੀ ਪਬਲਿਕ ਐਕਸ਼ਨ ਕਮੇਟੀ ਦੀ ਟੀਮ ਜਿਹੜੀ ਮੀਡੀਆ ਨਾਲ ਇੰਟਰੈਕਟ ਕਰ ਰਹੀ ਹੈ, ਤੇ ਕੁਝ ਗੱਲਬਾਤ ਅਸੀਂ ਫਿਰ ਦੁਬਾਰਾ ਕਰਾਂਗੇ। ਧੰਨਵਾਦ।